ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ ਜੈਕਟ ਦਾ, ਬਹੁਤ ਹੀ ਪਿਆਰਾ ਗਾ ਇਹ। ਕਿਸੇ ਵੀ ਬਾਕੀ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਜੈਕਟ 'ਚ ਬਹੁਤ ਹੀ ਸੋਹਣਾ ਬਣ ਕੇ ਆਊਗਾ। ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਦੋ ਕੁੰਡੇ ਆਪਾਂ ਐਕਸਟਰਾ ਰੱਖਾਂਗੇ, ਇੱਕ ਇੱਧਰਲੀ ਸਾਈਡ, ਇੱਕ ਇੱਧਰਲੀ ਸਾਈਡ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲੀ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਸਿੱਧਾ ਹੀ ਬੁਣਾਂਗੇ। 6 ਸਿਲਾਈਆਂ ਦਾ ਇਹ ਡਿਜ਼ਾਈਨ ਆ। ਤਿੰਨ ਤਿੰਨ ਕੁੰਡੇ ਤੇ 6 ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋਊਗਾ। ਪਹਿਲੀ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਬੁਣ ਕੇ ਕੰਪਲੀਟ ਕਰਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਹੁਣ ਆਪਾਂ ਉਲਟੀ ਸਾਈਡ ਤੋਂ ਨੂੰ ਉਲਟਾ ਬੁਣਾਂਗੇ। ਇੱਕ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਸਿੱਧੀ ਕੱਢਤੀ ਤੇ ਉਲਟੀ ਸਾਈਡ ਤੋਂ ਉਲਟੀ ਹੋ ਗਈ। ਇਹ ਆਪਣੀ ਦੂਜੀ ਸਿਲਾਈ ਹੋ ਗਈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਤੀਜੀ ਸਾਈਡ ਤੇ, ਤੀਜੀ ਸਿਲਾਈ ਤੇ। ਤੀਜੀ ਸਿਲਾਈ ਵੀ ਇਧਰੋਂ ਆਪਾਂ ਸਿੱਧੀ ਕੱਢਾਂਗੇ ਤੇ ਬੈਕ ਸਾਈਡ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਇਸ ਤਰ੍ਹਾਂ ਆਪਣਾ ਸਿੱਧੀ ਸਾਈਡ ਤੋਂ ਹੀ ਸਿੱਧੀ ਸਿੱਧੀ ਬੁਣ ਕੇ ਕੱਢਾਂਗੇ। ਇਹ ਆਪਣੀ ਤੀਜੀ ਸਿਲਾਈ ਹੋ ਗਈ। ਇਹ ਡਿਜ਼ਾਈਨ ਆ ਜਿਹੜਾ ਉਲਟੀ ਸਾਈਡ ਤੋਂ ਸ਼ੁਰੂ ਹੁੰਦਾ, ਇਸ ਕਰਕੇ ਇਹ ਚੌਥੀ ਸਿਲਾਈ ਤੋਂ ਆਪਣਾ ਡਿਜ਼ਾਈਨ ਬਣਨਾ ਕੰਪਲੀਟ ਹੋ ਜਾਊਗਾ। ਇਸ ਤਰ੍ਹਾਂ ਰਿਪੀਟ ਡਿਜ਼ਾਈਨ ਆ, ਜਿਹੜੀ ਆਪਾਂ 6 ਸਿਲਾਈਆਂ ਪਾਵਾਂਗੇ, ਇਹੀ ਇਸੇ ਤਰ੍ਹਾਂ ਇਹ 6 ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਹੁਣ ਆਪਾਂ ਨੇ ਕਰਨਾ ਕੀ ਆ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਇਸ ਤਰ੍ਹਾਂ ਸਿੱਧਾ ਬੁਣ, ਜੇ ਆਪਾਂ ਸਿੱਧਾ ਬੁਣਦੇ ਹੁੰਦੇ ਹਾਂ, ਆਪਾਂ ਬੈਕ ਸਾਈਡ ਆ, ਇਸ ਤਰ੍ਹਾਂ ਸਿਲਾਈ ਪਾ ਕੇ ਸਾਰੇ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਵਲ ਪਾ ਪਾ ਕੇ ਬੁਣਾਂਗੇ। ਦੋ ਵਲ ਮਾਰਨੇ ਆ, 1 2, ਸਾਰੇ ਕੁੰਡੇ ਆਪਾਂ ਇਕੱਲਾ ਪਹਿਲਾ ਕੁੰਡਾ ਛੱਡ ਕੇ ਬਾਕੀ ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਬੁਣਾਂਗੇ। ਸਾਰੇ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਬੁਣਾਂਗੇ। ਜਦੋਂ ਤੁਸੀਂ ਕਿਸੇ ਵੀ ਪ੍ਰੋਜੈਕਟ 'ਚ ਪਾਉਣੇ ਹੋ, ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਇਹ ਆਪਣਾ ਡਿਜ਼ਾਈਨ ਬਿਲਕੁਲ ਸਹੀ ਆਊਗਾ। ਇਹ ਆਪਣੇ ਡਿਜ਼ਾਈਨ ਦੀ ਚੌਥੀ ਸਿਲਾਈ ਹੋ ਗਈ। ਇਸ ਤਰ੍ਹਾਂ ਦੋ ਵਲ ਮਾਰਨੇ ਆ। ਹੁਣ ਆਪਾਂ ਨੇ ਜਿਹੜਾ ਲਾਸਟ ਵਾਲਾ ਨੂੰ ਇਸ ਤਰ੍ਹਾਂ ਉਲਟਾ ਹੀ ਬਣਾ ਲਾਂਗੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਹੁਣ ਆਪਾਂ ਇਹ ਤਿੰਨ ਤਿੰਨ ਕੁੰਡਿਆਂ ਦੇ ਵਲ ਦੇੜਾਂਗੇ, 1 2 3, ਤਿੰਨ ਦੇ ਵਲ ਦੇੜ ਕੇ ਇਹਨੂੰ ਇਸ ਤਰ੍ਹਾਂ ਬੈਕ ਸਾਈਡ ਤੋਂ ਹੀ ਤਿੰਨ ਦੇ ਆਪਾਂ ਤਿੰਨ ਬਣਾ ਲਾਂਗੇ। ਫਿਰ 1 2 3, ਤਿੰਨ ਕੁੰਡਿਆਂ ਦੇ ਫਿਰ ਆਪਾਂ ਤਿੰਨ ਬਣਾਵਾਂਗੇ। 1 ਵਲ ਮਾਰ ਕੇ 2, ਫਿਰ 3, 1 2 3।
ਇੱਕ ਵਲ ਮਾਰ ਕੇ ਦੋ, ਫਿਰ ਤਿੰਨ ਹੋ ਜਾਣਾ। ਇਹ ਆਪਣੀ ਪੰਜਵੀਂ ਸਿਲਾਈ ਆ। 6 ਸਿਲਾਈਆਂ ਦਾ ਡਿਜ਼ਾਈਨ ਆ। ਇਹੀ 6 ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਲਾਸਟ ਵਾਲੇ ਨੂੰ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਕੀ ਕਰਨਾ ਆਪਾਂ ਨੇ? ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਇਹਨਾਂ ਸਾਰੇ ਕੁੰਡਿਆਂ ਨੂੰ ਸਿੱਧੀ ਸਾਈਡ ਤੋਂ ਬੁਣਨਾ ਆਪਾਂ ਨੇ, ਸਿੱਧਾ ਬੁਣਨਾ, ਸਾਰਿਆਂ ਨੂੰ ਇਕੱਲੇ ਇਕੱਲੇ ਕਰਕੇ ਬੁਣਨਾ ਸਿੱਧਾ ਵਾ।
ਸਟਾਪ ਕਰ ਦੇ।
ਹੁਣ ਫੇਰ ਆਪਾਂ ਇਸ ਤਰ੍ਹਾਂ ਇੱਧਰੋਂ ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਸੀ, ਉਸੇ ਤਰ੍ਹਾਂ ਇੱਕ ਸਿਲਾਈ ਦੁਬਾਰਾ ਫੇਰ ਸਿੱਧੀ ਸਿੱਧੀ ਕੱਢਾਂਗੇ। ਇਹ ਦੁਬਾਰਾ ਆਪਣੀ ਰਿਪੀਟ ਸਿਲਾਈ ਚੱਲ ਪਈ। ਤੁਹਾਨੂੰ ਕੱਢ ਕੇ ਦਿਖਾਉਣਾ ਵੀ ਕਿਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣ ਕੇ ਆਊਗਾ। ਇਹੀ 6 ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਬਿਲਕੁਲ ਸੌਖਾ ਤੇ ਈਜੀ ਹੈ, ਜਲਦੀ ਜਲਦੀ ਇਹ ਆਪਣਾ ਡਿਜ਼ਾਈਨ ਬਣਦਾ ਵਾ। ਦੇਖੋ, ਇਸ ਤਰ੍ਹਾਂ ਇਹ ਬਣ ਕੇ ਆ ਜਾਊਗਾ। ਇਹੀ 6 ਸਿਲਾਈਆਂ ਪਹਿਲਾਂ ਆਪਾਂ ਇੰਨਾ ਗੈਪ ਦੇਣਾ ਗਾ। ਤੁਸੀਂ ਚਾਹੋ ਤਾਂ ਇਹ ਤੋਂ ਵੱਧ ਵੀ ਦੇ ਸਕਦੇ ਹੋ ਤੇ ਇਹ ਤੋਂ ਘੱਟ ਵੀ ਦੇ ਸਕਦੇ ਹੋ, 4 ਸਿਲਾਈਆਂ ਵੀ ਕਰ ਸਕਦੇ ਹੋ। ਤੇ ਇਹ ਡਿਜ਼ਾਈਨ ਸਿਰਫ ਆਪਣਾ 2 ਸਿਲਾਈਆਂ 'ਚ ਹੀ ਬਣਦਾ ਗਾ, ਗੈਪ ਕਿੰਨਾ ਮਰਜ਼ੀ ਦੇ ਸਕਦੇ ਆ। ਇੰਨੇ ਹੀ ਦੁਬਾਰਾ ਗੈਪ ਦੇ ਕੇ ਅੱਗੇ ਦੀ ਅੱਗੇ ਇਹ ਬਣਦਾ ਜਾਊਗਾ। ਬਹੁਤ ਹੀ ਪਿਆਰਾ ਬਣ ਕੇ ਆਊ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।